ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Ontario ਦੇ ਅਰਥਚਾਰੇ ਨੂੰ ਅਮਰੀਕਾ ਦੇ ਟੈਰਿਫ ਖਤਰਿਆਂ ਤੋਂ ਬਚਾਉਣ ਦੇ ਯਤਨਾਂ ਦੇ ਤਹਿਤ ਡਗ ਫੋਰਡ ਸਰਕਾਰ ਦੇ ਵੱਲੋਂ 232.5 ਅਰਬ ਡਾਲਰ ਦਾ ਬਜਟ ਪੇਸ਼ ਕੀਤਾ ਗਿਆ ਹੈ, ਜਿਸ ਦੇ ਨਾਲ ਘਾਟਾ ਵੱਧ ਕੇ ਹੁਣ 14.6 ਅਰਬ ਡਾਲਰ ਤੇ ਪਹੁੰਚ ਸਕਦਾ ਹੈ। ਵਿੱਤ ਮੰਤਰੀ ਪੀਟਰ ਬੈਥਲੈਂਡ ਫੋਲਵੀ ਨੇ ਕਿਹਾ ਹੈ ਕਿ Ontario ਤੇ ਸਮੁੱਚੇ ਕੈਨੇਡਾ ਇੱਕੋ ਸਮੱਸਿਆ ਦਾ ਟਾਕਰਾ ਕਰ ਰਿਹਾ ਹੈ ਅਤੇ ਭਵਿੱਖ ਦੇ ਵਿੱਚ ਆਪਣਾ ਬਚਾਅ ਕਰਨ ਦੇ ਲਈ ਠੋਸ ਕਦਮ ਵੀ ਉਠਾਉਣੇ ਲਾਜ਼ਮੀ ਹੋਣਗੇ।
Canada ਦੇ ਵਿੱਚ ਲਿਬਰਲਾਂ ਦੀ ਨਵੀਂ ਸਰਕਾਰ ਬਣ ਚੁੱਕੀ ਹੈ ਅਤੇ ਇਸੇ ਤਹਿਤ Ontario ਦੇ ਡਗ ਫੋਰਡ ਸਰਕਾਰ ਦੇ ਵੱਲੋਂ ਆਪਣਾ ਪਹਿਲਾ ਬਜਟ ਪੇਸ਼ ਕੀਤਾ ਗਿਆ ਹੈ। ਜਿੱਥੇ ਫੋਰਡ ਸਰਕਾਰ ਨੇ 232.5 ਅਰਬ ਡਾਲਰ ਦਾ ਬਜਟ ਪੇਸ਼ ਕੀਤਾ, ਤਾਂ ਉੱਥੇ ਹੀ ਪੀਸੀ ਪਾਰਟੀ ਦੇ ਚੋਣਾਂ ਜਿੱਤਣ ਮਗਰੋਂ ਪੇਸ਼ ਪਹਿਲੇ ਬਜਟ ਦੇ ਵਿੱਚ ਸਿਹਤ ਅਤੇ ਸਿੱਖਿਆ ਖੇਤਰ ਵਾਸਤੇ ਬਹੁਤਾ ਵਾਧਾ ਨਹੀਂ ਕੀਤਾ ਗਿਆ। ਪਰ ਸਰਕਾਰ ਦਾ ਕਹਿਣਾ ਹੈ ਕਿ 5 ਅਰਬ ਡਾਲਰ ਦੀ ਰਕਮ ਵੱਖਰੀ ਰੱਖੀ ਜਾ ਰਹੀ ਹੈ, ਜਿਸ ਦੀ ਵਰਤੋਂ ਟੈਰਿਫਸ ਦੇ ਕਾਰਨ ਪੈਣ ਵਾਲੇ ਅਸਰਾਂ ਤੋਂ ਬਚਣ ਵਾਸਤੇ ਕੀਤੀ ਜਾਵੇਗੀ। ਵਿੱਤ ਮੰਤਰੀ ਨੇ ਬਜਟ ਤਜਵੀਜ਼ਾਂ ਦਾ ਜ਼ਿਕਰ ਕਰਦਿਆਂ ਕਿਹਾ ਕਿ ਆਉਂਦੇ 10 ਸਾਲ ਦੌਰਾਨ ਇਨਫਰਾਸਟ੍ਰਕਚਰ ਉੱਤੇ 200 ਅਰਬ ਡਾਲਰ ਖਰਚ ਕੀਤੇ ਜਾਣਗੇ, ਜਿਨ੍ਹਾਂ ਦੇ ਵਿੱਚੋਂ 33 ਅਰਬ ਡਾਲਰ 2025-26 ਦੌਰਾਨ ਖਰਚ ਕਰਨ ਦੀ ਤਜਵੀਜ਼ ਹੈ। ਇਸ ਦਹਾਕੇ ਦੀ ਯੋਜਨਾ ਤਹਿਤ 30 ਅਰਬ ਡਾਲਰ ਹਾਈਵੇਜ਼ ਦੀ ਉਸਾਰੀ ਅਤੇ ਸਾਂਭ ਸੰਭਾਲ ਉੱਤੇ ਖਰਚ ਕੀਤੇ ਜਾਣਗੇ, ਜਦਕਿ 61 ਅਰਬ ਡਾਲਰ ਦੀ ਰਕਮ ਪਬਲਿਕ ਟ੍ਰਾਂਜ਼ਿਟ ਉੱਤੇ ਖਰਚ ਕਰਨ ਦੀ ਯੋਜਨਾ ਤਿਆਰ ਕੀਤੀ ਗਈ ਹੈ। ਇਸ ਤੋਂ ਇਲਾਵਾ 56 ਅਰਬ ਡਾਲਰ ਹੈਲਥ ਕੇਅਰ ਇਨਫਰਾਸਟ੍ਰਕਚਰ ਅਤੇ 30 ਅਰਬ ਡਾਲਰ ਸਕੂਲਾਂ ਤੇ ਚਾਈਲਡ ਕੇਅਰ ਸਪੇਸਿਸ ਵਾਸਤੇ ਖਰਚੇ ਜਾਣਗੇ। ਬਜਟ ਦੇ ਵਿੱਚ ਗੈਸ ਟੈਕਸ ਪੱਕੇ ਤੌਰ ਤੇ ਹਟਾਉਣ ਦੀ ਤਜਵੀਜ਼ ਸ਼ਾਮਲ ਹੈ, ਜਦਕਿ ਕਲੈਰਿੰਗਟਨ ਅਤੇ ਪਿਕਰਿੰਗ ਦਰਮਿਆਨ ਹਾਈਵੇ 407 ਈਸਟ ਤੋਂ ਟੋਲ ਵੀ ਹਟਾਏ ਜਾ ਰਹੇ ਨੇ। ਕਾਰੋਬਾਰੀਆਂ ਨੂੰ 6 ਮਹੀਨੇ ਦੇ ਲਈ ਕੁਝ ਟੈਕਸਾਂ ਤੋਂ ਰਾਹਤ ਦਾ ਐਲਾਨ ਵੀ ਪਹਿਲਾਂ ਕੀਤਾ ਜਾ ਚੁੱਕਿਆ ਹੈ। ਇੱਥੇ ਦੱਸ ਦਈਏ ਜੋ ਬਜਟ ਤਜਵੀਜ਼ਾਂ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਕਾਰੋਬਾਰੀਆਂ ਨੂੰ ਰਾਹਤ ਦੇ ਨਾਲ ਸਰਕਾਰੀ ਖਜ਼ਾਨੇ ਉੱਤੇ 9 ਅਰਬ ਡਾਲਰ ਦਾ ਬੋਝ ਪਵੇਗਾ ਤੇ ਮੌਜੂਦਾ ਖਰਚਿਆਂ ਦੇ ਹਿਸਾਬ ਦੇ ਨਾਲ 2026-27 ਦੌਰਾਨ ਬਜਟ ਘਾਟਾ 7.8 ਅਰਬ ਡਾਲਰ ਰਹੇਗਾ, ਜਦਕਿ ਇਸ ਤੋਂ ਪਹਿਲਾਂ 500 ਮਿਲੀਅਨ ਡਾਲਰ ਦੀ ਸਰਪਲਸ ਦਾ ਅੰਦਾਜ਼ਾ ਲਾਇਆ ਗਿਆ ਸੀ। ਸੂਬਾ ਸਰਕਾਰ ਨੂੰ ਯਕੀਨ ਹੈ ਕਿ 2027-28 ਤੱਕ ਬਜਟ ਘਾਟਾ ਮੁਕੰਮਲ ਤੌਰ ਤੇ ਖਤਮ ਹੋ ਸਕਦਾ ਹੈ ਅਤੇ 200 ਮਿਲੀਅਨ ਡਾਲਰ ਦਾ ਮਾਮੂਲੀ ਸਰਪਲਸ ਸਾਹਮਣੇ ਆਉਣ ਦੇ ਆਸਾਰ ਵੀ ਜਤਾਏ ਜਾ ਰਹੇ ਨੇ।
ਦੱਸ ਦਈਏ 2024 ਦੇ ਦੌਰਾਨ Ontario ਦਾ GDP 1.5% ਵਧਿਆ, ਪਰ ਮੌਜੂਦਾ ਵਰ੍ਹੇ ਦੌਰਾਨ ਵਾਧਾ ਦਰ 0.8% ਰਹਿਣ ਦੀ ਉਮੀਦ ਜਤਾਈ ਜਾ ਰਹੀ ਹੈ। ਹੈਲਥ ਕੇਅਰ ਵਾਸਤੇ 91.1 ਅਰਬ ਡਾਲਰ ਦੀ ਰਕਮ ਦਾ ਪ੍ਰਬੰਧ ਕੀਤਾ ਗਿਆ ਹੈ ਤੇ ਪਿਛਲੇ ਸਾਲ 89.3 ਅਰਬ ਡਾਲਰ ਖਰਚ ਕੀਤੇ ਗਏ ਸਨ। ਪਰ ਇਸ ਵਾਰ ਵਾਧਾ ਮਹਿੰਗਾਈ ਦਰ ਤੋਂ ਹੇਠਾਂ ਨਜ਼ਰ ਆ ਰਿਹਾ ਹੈ ਤੇ ਬਜਟ ਤਜਵੀਜ਼ਾਂ ਮੁਤਾਬਕ ਫਰਟੀਲਿਟੀ ਦਾ ਇਲਾਜ ਕਰਵਾਉਣ ਵਾਲਿਆਂ ਨੂੰ ਕੁੱਲ ਖਰਚ ਹੋਣ ਵਾਲੀ ਰਕਮ ਦਾ 25% ਹਿੱਸਾ ਟੈਕਸ ਕ੍ਰੈਡਿਟ ਦੇ ਰੂਪ ਦੇ ਵਿੱਚ ਵਾਪਸ ਮਿਲੇਗਾ ਅਤੇ ਵੱਧ ਤੋਂ ਵੱਧ $5000 ਹੋਵੇਗੀ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।